ਦੋਸਤੋ, ਇੱਕ ਵਾਰ ਦੀ ਗੱਲ, ਮਹਾਤਮਾ ਬੁੱਧ ਇੱਕ ਪਿੰਡ ਵਿੱਚੋਂ ਜਿਹੜੇ ਸੀ ਉਹ ਲੰਘ ਰਹੇ ਸਨ। ਉਸ ਪਿੰਡ ਵਿੱਚ ਇੱਕ ਤਲਾਬ ਸੀ, ਜਿੱਥੇ ਬੁੱਧ ਤੇ ਉਹਦੇ ਜਿਹੜੇ ਚੇਲੇ ਸੀ ਉਹ ਤਲਾਬ ਕੋਲ ਆ ਕੇ ਰੁਕ ਗਏ। ਉੱਥੇ ਇੱਕ ਮੁੰਡਾ ਆਪਣੀ ਮਾਂ ਨਾਲ ਪਾਣੀ ਭਰਨ ਆਇਆ ਸੀ। ਉਸ ਮੁੰਡੇ ਦੀ ਨਜ਼ਰ ਮਹਾਤਮਾ ਬੁੱਧ ਤੇ ਪਈ। ਉਹ ਉਹਨਾਂ ਨੂੰ ਪਹਿਲਾਂ ਤੋਂ ਜਾਣਦਾ ਸੀ ਤੇ ਜਾਣਦਾ ਸੀ ਕਿ ਬੁੱਧ ਵੱਡੇ ਗਿਆਨੀ ਆ, ਹਰ ਸਵਾਲ ਦਾ ਜਵਾਬ ਦਿੰਦੇ ਹਨ। ਉਹ ਤੁਰੰਤ ਬੁੱਧ ਕੋਲ ਗਿਆ, ਉਹਨਾਂ ਨੂੰ ਪ੍ਰਣਾਮ ਕੀਤਾ ਤੇ ਆਖਿਆ, ਹੇ ਬੁੱਧ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦਾ ਵਾਂ, ਪਰ ਹਰ ਵਾਰੀ ਮੇਰਾ ਕੰਮ ਜਿਹੜਾ ਵਾ ਉਹ ਅਧੂਰਾ ਰਹਿ ਜਾਂਦਾ। ਮੈਂ ਸਮਝ ਹੀ ਨਹੀਂ ਪਾ ਰਿਹਾ ਵੀ ਗਲਤੀ ਕਿੱਥੇ ਹੋ ਰਹੀ ਹੈ। ਇਹ ਸੁਣ ਕੇ ਮਹਾਤਮਾ ਬੁੱਧ ਮੁਸਕਰਾਏ ਤੇ ਆਖਿਆ, ਜਦੋਂ ਤੂੰ ਆਪਣੇ ਲਕਸ਼ ਦੀ ਦਿਸ਼ਾ ਵੱਲ ਕਦਮ ਨਹੀਂ ਚੁੱਕੇਗਾ ਤਦ ਤੱਕ ਹਰ ਸਵਾਲ ਤੇ ਜਵਾਬ ਅਧੂਰੇ ਰਹਿਣਗੇ। ਇੰਨਾ ਆਖ ਕੇ ਬੁੱਧ ਆਪਣੇ ਸ਼ਿਸ਼ਿਆਂ ਦੇ ਨਾਲ ਅੱਗੇ ਚੱਲ ਪਏ। ਦੂਜੇ ਦਿਨ ਜਦ ਮੁੰਡਾ ਆਪਣੀ ਮਾਂ ਨਾਲ ਮੁੜ ਤਲਾਬ ਤੇ ਪਾਣੀ ਭਰਨ ਆਇਆ ਤੇ ਵੇਖਿਆ ਕੱਲ੍ਹ ਤਾਂ ਕੱਲੇ ਕਮਲ ਦੇ ਫੁੱਲ ਸੀ, ਅੱਜ ਪੂਰੇ ਖਿੜੇ ਹੋਏ ਨੇ। ਉਸ ਦੀ ਮਾਂ ਹੈਰਾਨ ਹੋ ਕੇ ਆਖਦੀ, ਬਈ ਬੇਮੌਸਮ ਐਨੇ ਫੁੱਲ ਕਦੇ ਨਹੀਂ ਉਹਨੇ ਖਿੜੇ ਵੇਖੇ, ਇਹ ਤਾਂ ਬੁੱਧ ਜੀ ਦੇ ਆਉਣ ਦਾ ਅਸਰ ਲੱਗਦਾ। ਇਹ ਸੁਣ ਕੇ ਮੁੰਡਾ ਸੋਚ ਵਿੱਚ ਪੈ ਗਿਆ। ਫੁੱਲ ਤੋੜ ਕੇ ਸੋਚਣ ਲੱਗਾ ਵੀ ਜੇ ਇਹ ਬੁੱਧ ਜੀ ਦੇ ਪ੍ਰਭਾਵ ਨਾਲ ਹੋਇਆ ਤਾਂ ਮੈਨੂੰ ਉਹਨਾਂ ਕੋਲ ਜ਼ਰੂਰ ਜਾਣਾ ਚਾਹੀਦਾ, ਸ਼ਾਇਦ ਉਹ ਮੈਨੂੰ ਕੁਝ ਪ੍ਰੇਰਣਾ ਦੇਣਾ ਚਾਹੁੰਦੇ ਹੋਣ। ਇਹ ਸੋਚਦੇ ਸੋਚਦੇ ਉਸ ਮੁੰਡੇ ਨੇ ਇਹ ਨਿਸ਼ਚੈ ਕਰ ਲਿਆ ਕਿ ਉਹ ਮਹਾਤਮਾ ਬੁੱਧ ਨਾਲ ਜ਼ਰੂਰ ਮਿਲੇਗਾ। ਉਸ ਦੇ ਮਨ ਵਿੱਚ ਮਹਾਤਮਾ ਬੁੱਧ ਦੀ ਉਹ ਆਵਾਜ਼ ਗੂੰਜ ਰਹੀ ਸੀ ਬਈ ਜਦ ਤੱਕ ਤੁਸੀਂ ਆਪਣੇ ਟੀਚੇ ਦੀ ਦਿਸ਼ਾ ਕਦਮ ਨਹੀਂ ਚੁੱਕਦੇ ਤਦ ਤੱਕ ਹਰ ਸਵਾਲ ਤੇ ਹਰ ਜਵਾਬ ਅਧੂਰਾ ਰਹਿੰਦਾ। ਉਸ ਮੁੰਡੇ ਨੇ ਉਹ ਕਮਲ ਦਾ ਫੁੱਲ ਇੱਕ ਛੋਟੇ ਮਟਕੇ ਵਿੱਚ ਰੱਖ ਲਿਆ ਤੇ ਮਨ ਹੀ ਮਨ ਇਹ ਠਾਣ ਲਿਆ ਕਿ ਉਹ ਬੁੱਧ ਜੀ ਨੂੰ ਮਿਲ ਕੇ ਰਹੇਗਾ ਤੇ ਆਪਣੇ ਸਾਰੇ ਜਿਹੜੇ ਉਹਦੇ ਪ੍ਰਸ਼ਨ ਆ ਉਹ ਪੁੱਛ ਕੇ ਉਹਨਾਂ ਦੇ ਸਵਾਲਾਂ ਦੇ ਜਵਾਬ ਲਵੇਗਾ। ਉਸਨੇ ਆਪਣੀ ਮਾਂ ਨੂੰ ਆਖਿਆ, ਮਾਂ, ਮੈਂ ਮਹਾਤਮਾ ਬੁੱਧ ਨੂੰ ਮਿਲਣ ਜਾ ਰਿਹਾ, ਹਾਲੇ ਉਹ ਬਹੁਤ ਦੂਰ ਨਹੀਂ ਗਏ ਹੋਣਗੇ। ਜੇ ਮੈਂ ਤੇਜ਼ੀ ਨਾਲ ਚੱਲਾਂ ਤਾਂ ਵੀ ਇੱਕ ਦਿਨ ਵਿੱਚ ਉਹਨਾਂ ਤੱਕ ਮੈਂ ਪਹੁੰਚ ਜਾਵਾਂਗਾ ਤੇ ਫਿਰ ਇੱਕ ਦੋ ਦਿਨ ਵਿੱਚ ਵਾਪਸ ਮੈਂ ਆ ਜਾਵਾਂਗਾ। ਮਾਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨਿਆ ਤੇ ਉਹ ਤੁਰ ਪਿਆ। ਰਾਹ ਵਿੱਚ ਤੇਜ਼ੀ ਨਾਲ ਚੱਲਦਿਆਂ ਉਹ ਆਪਣਾ ਪਿੰਡ ਪਾਰ ਕਰ ਗਿਆ, ਪਰ ਹੁਣ ਥਕਾਵਟ ਵੀ ਹੋਣ ਲੱਗੀ ਤੇ ਰਫ਼ਤਾਰ ਵੀ ਹੌਲੀ ਹੋ ਗਈ। ਹੌਲੀ ਹੌਲੀ ਕਰਦਿਆਂ ਉਹ ਜੰਗਲ ਵਿੱਚ ਪਹੁੰਚ ਗਿਆ। ਜੰਗਲ ਵੇਖ ਕੇ ਉਹਦੇ ਮਨ ਵਿੱਚ ਡਰ ਪੈਦਾ ਹੋਇਆ ਕਿ ਮੈਂ ਕਦੇ ਜੰਗਲ ਵਿੱਚੋਂ ਲੰਘਿਆ ਨਹੀਂ, ਜੇ ਕੋਈ ਜਾਨਵਰ ਮਿਲ ਗਿਆ ਜਾਂ ਰਾਹ ਭੁੱਲ ਗਿਆ ਮੈਂ ਤਾਂ ਕਿਵੇਂ ਪਹੁੰਚਾਂਗਾ? ਜੇ ਗਲਤ ਰਸਤੇ ਵੱਲ ਚੱਲ ਪਿਆ ਤਾਂ ਦੋ ਦਿਨ ਹੋਰ ਲੱਗ ਜਾਣੇ ਨੇ ਤੇ ਜੇ ਬੁੱਧ ਜੀ ਬਹੁਤ ਅੱਗੇ ਨਿਕਲ ਗਏ ਤਾਂ ਮੈਂ ਉਹਨਾਂ ਤੱਕ ਨਹੀਂ ਪਹੁੰਚ ਸਕਾਂਗਾ। ਇਹ ਸੋਚਾਂ ਵਿੱਚ ਉਹ ਘਿਰਿਆ ਹੋਇਆ ਉਹਨੇ ਵੇਖਿਆ ਕਿ ਇੱਕ ਘੋੜਸਵਾਰ ਆ ਰਿਹਾ ਸੀ। ਮੁੰਡੇ ਨੇ ਉਸ ਘੋੜਸਵਾਰ ਨੂੰ ਆਖਿਆ ਬਈ ਮੈਨੂੰ ਇਹ ਜੰਗਲ ਲੰਘਾ ਦਿਓ, ਮੈਨੂੰ ਮਹਾਤਮਾ ਬੁੱਧ ਨੂੰ ਮਿਲਣਾ, ਮੈਂ ਇਹ ਕਮਲ ਉਹਨਾਂ ਤੱਕ ਪਹੁੰਚਾਉਣਾ ਵਾ।
ਤਦ ਘੋੜਸਵਾਰ ਨੇ ਆਖਿਆ ਕਿ ਪੁੱਤਰ, ਮੈਂ ਤੈਨੂੰ ਲੈ ਕੇ ਨਹੀਂ ਜਾ ਸਕਦਾ, ਪਰ ਤੇਰੀ ਮਦਦ ਜ਼ਰੂਰ ਕਰ ਸਕਦਾ ਵੀ ਜੇ ਤੂੰ ਚਾਹੁੰਨਾ ਵਾ ਇਹ ਕਮਲ ਵਾਲਾ ਮਟਕਾ ਮੈਨੂੰ ਦੇ ਦੇ, ਮੈਂ ਇਸ ਨੂੰ ਮਹਾਤਮਾ ਬੁੱਧ ਤੱਕ ਪਹੁੰਚਾ ਦਿਆਂਗਾ। ਉਸ ਘੋੜਸਵਾਰ ਦੀ ਗੱਲ ਸੁਣ ਕੇ ਮੁੰਡਾ ਫਿਰ ਸੋਚ ਵਿੱਚ ਪੈ ਗਿਆ। ਸੋਚਣ ਲੱਗਾ ਵੀ ਜੇ ਮੈਂ ਪੈਦਲ ਜਾਵਾਂਗਾ ਤਾਂ ਬਹੁਤ ਸਮਾਂ ਲੱਗ ਜਾਵੇਗਾ ਤੇ ਪਤਾ ਹੀ ਨਹੀਂ ਵੀ ਬੁੱਧ ਤੱਕ ਮੈਂ ਪਹੁੰਚ ਵੀ ਪਾਵਾਂਗਾ ਜਾਂ ਨਹੀਂ। ਜੇ ਕਮਲ ਵਾਲਾ ਮਟਕਾ ਘੋੜਸਵਾਰ ਨੂੰ ਦੇ ਦੇਵਾਂ ਤੇ ਉਹ ਘੋੜੇ ਤੇ ਜਲਦੀ ਬੁੱਧ ਤੱਕ ਪਹੁੰਚ ਕੇ ਇਹ ਕਮਲ ਦੇ ਦੇਵੇਗਾ ਤੇ ਮੇਰਾ ਕੰਮ ਵੀ ਸੌਖਾ ਹੋ ਜਾਵੇਗਾ ਤੇ ਜਲਦੀ ਮੁੱਕ ਵੀ ਜਾਵੇਗਾ। ਕਾਫੀ ਸੋਚਣ ਦੇ ਬਾਅਦ ਉਸਨੇ ਨਿਰਣਾ ਲਿਆ ਕਿ ਮੈਂ ਇਹ ਮਟਕਾ ਘੋੜਸਵਾਰ ਨੂੰ ਦੇ ਦੇਵਾਂ ਤੇ ਉਹ ਜਿਹੜਾ ਮੇਰਾ ਮਟਕਾ ਵਾ ਇਹ ਲੈ ਕੇ ਚਲਾ ਜਾਊਗਾ। ਜਦੋਂ ਉਹਨੂੰ ਦੇਣ ਲੱਗਾ ਤਾਂ ਉਹਨੂੰ ਯਾਦ ਆਇਆ ਵੀ ਇਸ ਕਮਲ ਦੇ ਪਿੱਛੇ ਉਸ ਦਾ ਮਕਸਦ ਕੀ ਸੀ, ਕਿਹੜੀ ਲੋੜ ਤੇ ਜ਼ਰੂਰਤ ਨੇ ਉਸ ਨੂੰ ਬੁੱਧ ਕੋਲ ਜਾਣ ਲਈ ਮਜਬੂਰ ਕੀਤਾ। ਫਿਰ ਮਨ ਵਿੱਚ ਇੱਕ ਹੋਰ ਵਿਚਾਰ ਆਇਆ ਵੀ ਜੇ ਮੈਂ ਕਮਲ ਖੁਦ ਲੈ ਕੇ ਨਾ ਗਿਆ ਤਾਂ ਮੇਰੇ ਮਨ ਦੇ ਸਾਰੇ ਸਵਾਲਾਂ ਦੇ ਜਵਾਬ ਕਿਵੇਂ ਮਿਲਣਗੇ? ਹੋ ਸਕਦਾ ਇਹ ਮੌਕਾ ਮੈਨੂੰ ਮੁੜ ਨਾ ਮਿਲੇ। ਇਸ ਲਈ ਕਾਫੀ ਸੋਚ ਵਿਚਾਰ ਕਰਕੇ ਮੁੰਡੇ ਨੇ ਘੋੜਸਵਾਰ ਨੂੰ ਆਖਿਆ ਵੀ ਭਰਾ, ਇਹ ਮਟਕਾ ਜਿਹੜਾ ਵਾ ਇਹ ਮੈਂ ਲੈ ਕੇ ਜਾਣਾ ਚਾਹੁੰਦਾ ਵਾਂ, ਕਿਉਂਕਿ ਮੇਰੇ ਮਨ ਵਿੱਚ ਬਹੁਤ ਜਿਹੜੇ ਸਵਾਲ ਆ ਜਿਹੜੇ ਮੈਂ ਬੁੱਧ ਨੂੰ ਜਿਹੜੇ ਸੀ ਉਹ ਪੁੱਛਣੇ ਚਾਹੁੰਦਾ ਵਾਂ, ਉਹਨਾਂ ਦੇ ਜਵਾਬ ਲੈਣਾ ਮੈਂ ਚਾਹੁੰਦਾ ਬੁੱਧ ਜੀ ਕੋਲੋਂ। ਫਿਰ ਉਹ ਘੋੜਸਵਾਰ ਨੇ ਮਿਹਰਬਾਨੀ ਕਰਕੇ ਜੰਗਲ ਤੋਂ ਬਾਹਰ ਜਾਣ ਦਾ ਮੁੰਡੇ ਨੂੰ ਰਸਤਾ ਦੱਸ ਦਿੱਤਾ। ਮੁੰਡਾ ਫਿਰ ਤੇਜ਼ੀ ਨਾਲ ਰਾਹ ਉਸ ਜਿਹੜਾ ਦੱਸਿਆ ਸੀ ਘੋੜਸਵਾਰ ਨੇ ਉੱਤੇ ਤੁਰ ਪਿਆ। ਜਿਵੇਂ ਜਿਵੇਂ ਸ਼ਾਮ ਹੋਣ ਨੂੰ ਆਈ, ਉਸ ਦੇ ਮਨ ਵਿੱਚ ਫਿਰ ਇੱਕ ਹੋਰ ਜਿਹੜਾ ਡਰ ਸੀ ਉਹ ਆਉਣਾ ਸ਼ੁਰੂ ਹੋ ਗਿਆ। ਸ਼ਾਮ ਦੇ ਵੇਲੇ ਜੰਗਲ ਭੁੱਲ ਗਿਆ ਤਾਂ ਕੀ ਹੋਵੇਗਾ, ਬੁੱਧ ਜੀ ਤੱਕ ਕਿਵੇਂ ਪਹੁੰਚਾਂਗਾ? ਜੇ ਉਹਨਾਂ ਨੂੰ ਨਾ ਮਿਲਿਆ ਤਾਂ ਸਾਰੀ ਯਾਤਰਾ ਮੇਰੀ ਵਿਅਰਥ ਹੋ ਜਾਵੇਗੀ। ਫਿਰ ਉਸਨੇ ਸੋਚਿਆ ਵੀ ਕਾਸ਼ ਮੈਂ ਮਟਕਾ ਉਸ ਘੋੜਸਵਾਰ ਨੂੰ ਦੇ ਦਿੰਦਾ। ਉਹਨੂੰ ਲੱਗਾ ਜੇ ਮੈਂ ਇਹ ਮਟਕਾ ਘੋੜਸਵਾਰ ਨੂੰ ਦੇ ਦਿੰਦਾ ਤਾਂ ਉਹ ਜ਼ਰੂਰ ਮਹਾਤਮਾ ਬੁੱਧ ਤੱਕ ਪਹੁੰਚਾ ਦਿੰਦਾ। ਮੈਨੂੰ ਤਾਂ ਘਰ ਵਾਪਸ ਮੁੜ ਜਾਣਾ ਚਾਹੀਦਾ ਸੀ, ਇਹੀ ਮੇਰੇ ਲਈ ਵਧੀਆ ਸੀ। ਪਰ ਉਸ ਮੁੰਡੇ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਜਾ ਰਹੇ ਸਨ। ਜੇ ਇਹ ਹੋਇਆ ਤਾਂ ਕੀ ਹੋਵੇਗਾ, ਜੇ ਉਹ ਹੋਇਆ ਤਾਂ ਕੀ ਹੋਏਗਾ, ਜੇ ਮੈਂ ਭੁੱਲ ਗਿਆ ਤਾਂ ਕੀ ਹੋਵੇਗਾ। ਫਿਰ ਉਸਨੇ ਕਮਲ ਵੱਲ ਵੇਖਿਆ। ਕਮਲ ਦੇਖ ਕੇ ਉਸਨੂੰ ਮਹਾਤਮਾ ਬੁੱਧ ਦੀ ਯਾਦ ਆ ਗਈ। ਉਹਨਾਂ ਦੇ ਚਿਹਰੇ ਉੱਤੇ ਉਹ ਬੇਅੰਤ ਸ਼ਾਂਤੀ, ਉਹਨਾਂ ਦੀ ਮਿੱਠੀ ਮੁਸਕਾਨ। ਜਦ ਉਹ ਯਾਦ ਆਈ ਤਾਂ ਉਸਦੇ ਮਨ ਵਿੱਚ ਫੇਰ ਜਿਹੜਾ ਸੀ ਉਤਸ਼ਾਹ ਜਾਗ ਪਿਆ। ਉਸਨੇ ਸੋਚਿਆ, ਜਿਨ੍ਹਾਂ ਦੇ ਆਉਣ ਨਾਲ ਸਾਡੇ ਤਲਾਬ ਵਿੱਚ ਐਨੇ ਸੁੰਦਰ ਫੁੱਲ ਖਿੜ ਗਏ ਹਨ, ਜਿਨ੍ਹਾਂ ਦੀ ਹਾਜ਼ਰੀ ਨਾਲ ਮਨ ਨੂੰ ਪ੍ਰੇਰਨਾ ਮਿਲਦੀ ਹੈ, ਜਿਨ੍ਹਾਂ ਦੇ ਚਿਹਰੇ ਉੱਤੇ ਅਦਭੁਤ ਸ਼ਾਂਤੀ ਹੈ, ਜਿਨ੍ਹਾਂ ਨੂੰ ਵੇਖ ਕੇ ਮੇਰਾ ਮਨ ਵੀ ਸ਼ਾਂਤ ਹੋ ਜਾਂਦਾ, ਜੇ ਮੈਂ ਉਹਨਾਂ ਨੂੰ ਮਿਲ ਸਕਾਂ ਤਾਂ ਕਿੰਨਾ ਕੁਝ ਮੈਂ ਸਿੱਖ ਸਕਾਂਗਾ। ਇਹ ਸੋਚ ਕੇ ਮੁੰਡੇ ਦੇ ਮਨ ਵਿੱਚ ਬੁੱਧ ਜੀ ਨੂੰ ਮਿਲਣ ਦੀ ਤੀਬਰ ਇੱਛਾ ਜਾਗੀ ਤੇ ਉਹ ਨਿਸ਼ਚਿੰਤ ਹੋ ਕੇ ਆਪਣੇ ਰਸਤੇ ਵੱਲ ਵਧਣ ਲੱਗ ਪਿਆ। ਜਿਉਂ-ਜਿਉਂ ਉਹ ਆਪਣੀ ਯਾਤਰਾ ਦਾ ਮਕਸਦ ਯਾਦ ਕਰਦਾ, ਰਸਤੇ ਦੀਆਂ ਮੁਸ਼ਕਲਾਂ ਘੱਟ ਹੋਣ ਲੱਗ ਪਈਆਂ।
ਇਹੀ ਅਸਲੀਅਤ ਵੀ ਸੀ। ਜਦੋਂ ਅਸੀਂ ਆਪਣੇ ਮਕਸਦ ਨੂੰ ਭੁੱਲ ਜਾਂਦੇ ਹਾਂ, ਆਪਣੇ ਉੱਤੇ ਸ਼ੱਕ ਕਰਦੇ ਹਾਂ, ਤਾਂ ਰੁਕਾਵਟਾਂ ਵੱਧ ਹੋਣ ਲੱਗ ਪੈਂਦੀਆਂ। ਪਰ ਜਦ ਅਸੀਂ ਆਪਣਾ ਮਕਸਦ ਯਾਦ ਰੱਖਦੇ ਹਾਂ, ਤਦ ਰੁਕਾਵਟਾਂ ਛੋਟੀਆਂ ਲੱਗਦੀਆਂ ਨੇ, ਮੁਸ਼ਕਲਾਂ ਛੋਟੀਆਂ ਲੱਗਦੀਆਂ ਨੇ। ਇਹ ਗੱਲ ਉਸ ਮੁੰਡੇ ਨੇ ਮਹਿਸੂਸ ਕਰ ਲਈ। ਹੁਣ ਉਹ ਆਪਣਾ ਮਕਸਦ ਯਾਦ ਕਰਕੇ ਛੋਟੇ-ਛੋਟੇ ਕਦਮਾਂ ਨਾਲ ਅੱਗੇ ਵਧ ਰਿਹਾ ਸੀ। ਸਾਰੀਆਂ ਚਿੰਤਾਵਾਂ ਛੱਡ ਕੇ ਸਿਰਫ ਆਪਣੀ ਮੰਜ਼ਿਲ ਵੱਲ ਵਧਦਾ ਗਿਆ। ਪਰ ਹੁਣ ਤਕਰੀਬਨ ਉਹ ਬਹੁਤ ਥੱਕ ਗਿਆ ਸੀ। ਜਿਵੇਂ ਹੀ ਉਸਨੇ ਜੰਗਲ ਪਾਰ ਕੀਤਾ, ਇੱਕ ਛੋਟੀ ਜਿਹੀ ਕੁਟੀਆ ਨਜ਼ਰ ਆਈ। ਉੱਥੇ ਇੱਕ ਸੁੰਦਰ ਔਰਤ ਰਹਿੰਦੀ ਸੀ। ਮੁੰਡਾ ਬਹੁਤ ਥੱਕ ਚੁੱਕਾ ਸੀ ਤੇ ਉਸ ਨੂੰ ਬਹੁਤ ਤੇਜ਼ ਪਿਆਸ ਲੱਗੀ ਹੋਈ ਸੀ। ਉਹ ਮੁੰਡਾ ਉਸ ਕੁਟੀਆ ਵਿੱਚ ਗਿਆ ਤੇ ਉੱਥੇ ਉਸ ਔਰਤ ਕੋਲੋਂ ਪਾਣੀ ਮੰਗਿਆ। ਉਸ ਔਰਤ ਨੇ ਪਾਣੀ ਪਿਆਉਂਦਿਆਂ ਪੁੱਛਿਆ, ਤੂੰ ਅਖੀਰ ਮਹਾਤਮਾ ਬੁੱਧ ਨੂੰ ਮਿਲਣਾ ਕਿਉਂ ਚਾਹੁੰਦਾ? ਮੁੰਡੇ ਨੇ ਕਿਹਾ, ਮੇਰੇ ਮਨ ਵਿੱਚ ਕੁਝ ਪ੍ਰਸ਼ਨ ਹਨ ਜਿਨ੍ਹਾਂ ਦੇ ਜਵਾਬ ਮੈਂ ਉਹਨਾਂ ਕੋਲੋਂ ਲੈਣਾ ਚਾਹੁੰਦਾ ਹਾਂ ਤੇ ਮੇਰੇ ਕੋਲ ਸਿਰਫ ਇਹ ਇੱਕ ਮੌਕਾ ਵਾ, ਇਸ ਲਈ ਮੈਨੂੰ ਉਹਨਾਂ ਨੂੰ ਮਿਲਣਾ ਹੀ ਪਵੇਗਾ। ਜਦੋਂ ਮੁੰਡਾ ਆਪਣੀਆਂ ਗੱਲਾਂ ਕਰ ਰਿਹਾ ਸੀ, ਦੂਜੇ ਪਾਸੇ ਉਸ ਔਰਤ ਦੇ ਮਨ ਵਿੱਚ ਉਸ ਮੁੰਡੇ ਲਈ ਪਿਆਰ ਜਾਗ ਪਿਆ। ਉਸ ਮੁੰਡੇ ਨੂੰ ਉਹ ਪਸੰਦ ਕਰਨ ਲੱਗ ਪਈ। ਉਹ ਉਸ ਨੂੰ ਰੋਕਣਾ ਚਾਹੁੰਦੀ ਸੀ ਤੇ ਕਹਿੰਦੀ, ਅੱਜ ਰਾਤ ਇੱਥੇ ਹੀ ਰਹਿ ਜਾ, ਵੈਸੇ ਵੀ ਸ਼ਾਮ ਹੋਣ ਵਾਲੀ ਹੈ ਤੇ ਰਾਤ ਨੂੰ ਇੱਥੇ ਨੇੜੇ ਹੀ ਵਿਆਹ ਏ, ਨੱਚਣ ਗਾਉਣ ਤੇ ਖਾਣ ਪੀਣ ਦਾ ਜਿਹੜਾ ਮਾਹੌਲ ਹੋਵੇਗਾ, ਬਹੁਤ ਮਜ਼ਾ ਆਵੇਗਾ। ਇਹ ਸੁਣ ਕੇ ਮੁੰਡਾ ਸਮਝ ਗਿਆ ਕਿ ਔਰਤ ਉਸ ਨੂੰ ਪਸੰਦ ਕਰਦੀ ਹੈ। ਉਸ ਦੀ ਸੋਹਣੀ ਸੂਰਤ ਨੂੰ ਤੱਕਦਿਆਂ ਮੁੰਡੇ ਨੇ ਸੋਚਿਆ, ਜੇ ਮੈਂ ਇੱਥੇ ਦੋਸਤੀ ਕਰ ਲਵਾਂ ਤਾਂ ਮੇਰਾ ਜੀਵਨ ਰੰਗੀਨ ਹੋ ਜਾਵੇਗਾ। ਵੈਸੇ ਵੀ ਅੱਜ ਰਾਤ ਤੱਕ ਮੈਂ ਮਹਾਤਮਾ ਬੁੱਧ ਨੂੰ ਮਿਲ ਵੀ ਨਹੀਂ ਸਕਦਾ, ਤਾਂ ਕਿਉਂ ਨਾ ਇੱਥੇ ਹੀ ਰਹਿ ਲਵਾਂ। ਕਿ ਮੈਂ ਕੁਝ ਦੇਰ, ਉਸਨੇ ਕਿਹਾ, ਮੈਂ ਸੋਚ ਕੇ ਦੱਸਦਾ। ਜਦ ਮੁੰਡਾ ਸੋਚ ਰਿਹਾ ਸੀ ਤੇ ਅਚਾਨਕ ਉਸ ਨੂੰ ਮਹਾਤਮਾ ਬੁੱਧ ਦੀ ਗੱਲ ਯਾਦ ਆ ਗਈ। ਉਸ ਨੂੰ ਅਹਿਸਾਸ ਹੋਇਆ ਕਿ ਮੈਂ ਇੱਥੇ ਕਿਉਂ ਆਇਆ ਹਾਂ। ਉਸਨੇ ਆਪਣੇ ਆਪ ਨੂੰ ਪੁੱਛਿਆ, ਮੈਂ ਇੰਨੀ ਦੂਰ ਇਸ ਕੁੜੀ ਨਾਲ ਦੋਸਤੀ ਕਰਨ ਆਇਆ ਵਾਂ? ਨਹੀਂ, ਇਹ ਮੇਰੇ ਮਿੱਤਰ ਨਹੀਂ ਬਣ ਸਕਦੀ। ਕੀ ਭਰੋਸਾ ਅੱਜ ਇਹ ਮੈਨੂੰ ਪਸੰਦ ਕਰਦੀ ਏ ਤੇ ਕੱਲ੍ਹ ਕਿਸੇ ਹੋਰ ਨੂੰ। ਇਹ ਸੋਚਦਿਆਂ ਹੀ ਉਸਨੇ ਕਮਲ ਵੱਲ ਵੇਖਿਆ ਤੇ ਉਸ ਨੂੰ ਆਪਣਾ ਮਕਸਦ ਯਾਦ ਆ ਗਿਆ। ਉਸਨੇ ਤੁਰੰਤ ਹੀ ਇਹ ਫੈਸਲਾ ਲੈ ਲਿਆ ਕਿ ਉਹ ਅੱਗੇ ਵਧੇਗਾ ਤੇ ਉਸ ਕੁੜੀ ਨੂੰ ਉਸਨੇ ਸਾਫ਼-ਸਾਫ਼ ਮਨਾ ਕਰ ਦਿੱਤਾ। ਜਦ ਉਹ ਅੱਗੇ ਵਧ ਰਿਹਾ ਸੀ, ਉਸਦੇ ਮਨ ਵਿੱਚ ਅਫਸੋਸ ਹੋ ਰਿਹਾ ਸੀ ਕਿ ਜੇ ਮੈਨੂੰ ਮਹਾਤਮਾ ਬੁੱਧ ਨਾ ਮਿਲੇ ਤਾਂ ਇਹ ਕੁੜੀ ਵੀ ਹੱਥੋਂ ਨਿਕਲ ਜਾਵੇਗੀ। ਪਰ ਹੌਲੀ-ਹੌਲੀ ਉਹ ਆਪਣੇ ਰਸਤੇ ਤੇ ਵਧਦਾ ਗਿਆ। ਕੁਝ ਦੂਰ ਜਾਣ ਤੋਂ ਬਾਅਦ ਜਦ ਉਸ ਦਾ ਮਨ ਠੰਡਾ ਹੋਇਆ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਜੇ ਮੈਂ ਉਸ ਔਰਤ ਕੋਲ ਰੁਕ ਜਾਂਦਾ ਤਾਂ ਆਪਣੇ ਮਕਸਦ ਵਿੱਚ ਕਦੇ ਕਾਮਯਾਬ ਨਹੀਂ ਸੀ ਹੋ ਸਕਦਾ। ਮੇਰੀ ਇਹ ਸਾਰੀ ਮਿਹਨਤ ਫਜ਼ੂਲ ਹੋ ਜਾਂਦੀ। ਫਿਰ ਉਸ ਨੂੰ ਇਹ ਵੀ ਸਮਝ ਆਇਆ ਕਿ ਜੋ ਵੀ ਚੀਜ਼ ਜਾਂ ਵਿਅਕਤੀ ਸਾਨੂੰ ਆਪਣੇ ਮਕਸਦ ਤੋਂ ਭਟਕਾਉਂਦਾ ਏ, ਉਸ ਤੋਂ ਤੁਰੰਤ ਜਿਹੜਾ ਵਾ ਦੂਰ ਹੋ ਜਾਣਾ ਚਾਹੀਦਾ ਵਾ। ਸਾਨੂੰ ਹਮੇਸ਼ਾ ਆਪਣਾ ਮਕਸਦ ਯਾਦ ਰੱਖਣਾ ਚਾਹੀਦਾ, ਅਸੀਂ ਕਿਉਂ ਇਹ ਯਾਤਰਾ ਸ਼ੁਰੂ ਕੀਤੀ ਸੀ।
ਇਹ ਸੋਚ ਕੇ ਉਹ ਮੁੰਡਾ ਰਾਤ ਦੇ ਸਮੇਂ ਤੇਜ਼ੀ ਨਾਲ ਅੱਗੇ ਵਧ ਰਿਹਾ ਸੀ। ਰਸਤੇ ਵਿੱਚ ਉਸ ਨੂੰ ਇੱਕ ਬਜ਼ੁਰਗ ਮਿਲੇ। ਉਸਨੇ ਬਜ਼ੁਰਗ ਨੂੰ ਪੁੱਛਿਆ ਕਿ ਮੈਂ ਮਹਾਤਮਾ ਬੁੱਧ ਨੂੰ ਮਿਲਣਾ ਚਾਹੁੰਦਾ। ਪਿਛਲੇ ਪਿੰਡ ਵਿੱਚ ਕਿਸੇ ਨੇ ਦੱਸਿਆ ਸੀ ਕਿ ਉਹ ਇੱਥੋਂ ਦੀ ਲੰਘੇ ਹਨ। ਬਜ਼ੁਰਗ ਨੇ ਕਿਹਾ, ਬੇਟਾ, ਤੈਨੂੰ ਕੋਈ ਭੁੱਲ ਹੋ ਗਈ ਏ, ਇੱਥੇ ਕੋਈ ਵੀ ਅਰਸ਼ੀ ਮੁਨੀ ਨਹੀਂ ਲੰਘੇ। ਹੋ ਸਕਦਾ ਹੈ ਰਸਤੇ ਵਿੱਚ ਕੋਈ ਮੋੜ ਹੋਵੇ ਜਿਸ ਤੇ ਤੇਰਾ ਧਿਆਨ ਨਾ ਗਿਆ ਹੋਵੇ। ਇਹ ਸੁਣ ਕੇ ਮੁੰਡਾ ਘਬਰਾਹਟ ਵਿੱਚ ਆ ਗਿਆ। ਉਸਨੇ ਸੋਚਿਆ ਵੀ ਹਾਲੇ ਕੁਝ ਘੰਟੇ ਪਹਿਲਾਂ ਹੀ ਤਾਂ ਮੈਂ ਉਹ ਪਿੰਡ ਲੰਘਿਆ ਸੀ, ਜੇ ਹੁਣ ਵਾਪਸ ਗਿਆ ਤਾਂ ਬਹੁਤ ਪਿੱਛੇ ਰਹਿ ਜਾਵਾਂਗਾ। ਉੱਤੋਂ ਹੁਣ ਤਾਂ ਅੰਧੇਰਾ ਵੀ ਹੋਣ ਵਾਲਾ ਹੈ ਨਾ, ਕੋਈ ਠਹਿਰਨ ਦੀ ਥਾਂ ਵੀ ਨਹੀਂ ਆ, ਖਾਣ ਪੀਣ ਦਾ ਸਮਾਨ ਹੈ ਨਹੀਂ। ਉਸ ਦਾ ਮਨ ਟੁੱਟਣ ਲੱਗ ਪਿਆ। ਉਸ ਨੂੰ ਲੱਗਣ ਲੱਗ ਪਿਆ ਕਿ ਮੇਰੀ ਇਹ ਸਾਰੀ ਯਾਤਰਾ ਵਿਅਰਥ ਹੋ ਗਈ ਹੈ ਤੇ ਹੁਣ ਮੈਂ ਮਹਾਤਮਾ ਬੁੱਧ ਨੂੰ ਨਹੀਂ ਮਿਲ ਸਕਾਂਗਾ। ਅਜਿਹੇ ਕਈ ਵਿਚਾਰ ਉਸ ਦੇ ਮਨ ਵਿੱਚ ਉਭਰਨ ਲੱਗ ਪਏ। ਉਹ ਮੁੰਡਾ ਆਪਣੇ ਆਪ ਤੇ ਸ਼ੱਕ ਕਰਨ ਲੱਗ ਪਿਆ। ਜਿਵੇਂ ਹੀ ਉਸ ਦੇ ਮਨ ਵਿੱਚ ਅਜਿਹੇ ਵਿਚਾਰ ਆਉਣ ਲੱਗੇ, ਕਿਸੇ ਨੇ ਉਸ ਦੇ ਪੈਰਾਂ ਵਿੱਚ ਜਿਸ ਤਰ੍ਹਾਂ ਲੱਗਾ ਜਿੱਦਾਂ ਬੇੜੀਆਂ ਪਾ ਦਿੱਤੀਆਂ ਹੋਣ। ਉਹ ਵਾਰ-ਵਾਰ ਇਹੀ ਸੋਚ ਰਿਹਾ ਸੀ ਕਿ ਆਖਰ ਉਹ ਮੈਨੂੰ ਕਿਉਂ ਨਹੀਂ ਮਿਲੇ, ਮੈਂ ਇੱਕੋ ਗਲਤੀ ਵਾਰ-ਵਾਰ ਕਿਉਂ ਕਰ ਰਿਹਾ, ਮੈਨੂੰ ਇੰਨੀ ਵੱਡੀ ਗਲਤੀ ਦੀ ਕਿਵੇਂ ਹੋ ਗਈ ਮੇਰੇ ਕੋਲੋਂ। ਇਹ ਸੋਚ ਕੇ ਉਹ ਸਿਰ ਫੜ ਕੇ ਥੱਲੇ ਬਹਿ ਗਿਆ। ਕੁਝ ਸਮਾਂ ਤਾਂ ਉਸ ਨੂੰ ਕੁਝ ਸਮਝ ਨਹੀਂ ਆਇਆ। ਫਿਰ ਉਸ ਨੂੰ ਆਪਣੀ ਮਾਂ ਦੀ ਗੱਲ ਯਾਦ ਆਈ, ਜਿਹੜੀ ਕਹਿੰਦੀ ਸੀ, ਪੁੱਤ, ਹਰ ਗਲਤੀ ਵਿੱਚ ਇੱਕ ਸਿੱਖਿਆ ਛੁਪੀ ਹੁੰਦੀ ਆ ਜੋ ਸਾਡੇ ਜੀਵਨ ਨੂੰ ਹੋਰ ਵਧੀਆ ਬਣਾਉਂਦੀ। ਇਹ ਗੱਲ ਯਾਦ ਆਉਂਦੇ ਹੀ ਉਸ ਦਾ ਮਨ ਠੰਡਾ ਹੋਣ ਲੱਗ ਪਿਆ ਤੇ ਹੌਲੀ-ਹੌਲੀ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ। ਹੁਣ ਉਹ ਆਪਣੇ ਮਨ ਵਿੱਚ ਵਾਰ-ਵਾਰ ਇਹ ਗੱਲ ਕਹਿ ਰਿਹਾ ਸੀ ਕਿ ਹਰ ਗਲਤੀ ਵਿੱਚ ਇੱਕ ਸਿੱਖਿਆ ਹੁੰਦੀ ਜੋ ਸਾਨੂੰ ਹੋਰ ਬਿਹਤਰ ਬਣਾਉਂਦੀ। ਉਸਨੇ ਆਪਣੀ ਗਲਤੀ ਮੰਨ ਲਈ ਤੇ ਕਿਹਾ ਕਿ ਹਾਂ, ਗਲਤੀ ਹੋਈ ਹੈ, ਮੈਂ ਜਲਦਬਾਜ਼ੀ ਵਿੱਚ ਬਿਨਾਂ ਸੋਚੇ ਸਮਝੇ ਸਿਰਫ ਲੋਕਾਂ ਦੀ ਗੱਲ ਸੁਣ ਕੇ ਅੱਗੇ ਵਧਦਾ ਗਿਆ। ਗਲਤੀ ਮੰਨਦੇ ਹੀ ਉਸਦਾ ਮਨ ਪੂਰੀ ਤਰ੍ਹਾਂ ਹਲਕਾ ਹੋ ਗਿਆ ਤੇ ਉਹ ਨਿਰਾਸ਼ਾ ਜਿਹੜੀ ਆਈ ਹੋਈ ਸੀ ਹੁਣ ਆਸ ਵਿੱਚ ਬਦਲ ਗਈ। ਉਹ ਇੱਕ ਦਰਖਤ ਹੇਠਾਂ ਬੈਠਾ ਹੋਇਆ ਸੀ। ਉਸਨੇ ਵੇਖਿਆ ਕਿ ਕੁਝ ਜਾਨਵਰ ਨਦੀ ਤੋਂ ਪਾਣੀ ਪੀ ਰਹੇ ਸਨ। ਇਹ ਦੇਖ ਕੇ ਉਸਨੂੰ ਯਾਦ ਆਇਆ ਕਿ ਜਦੋਂ ਉਹ ਪਹਿਲੀ ਵਾਰ ਮਹਾਤਮਾ ਬੁੱਧ ਨੂੰ ਮਿਲਿਆ ਸੀ ਤਦ ਵੀ ਪਾਣੀ ਦੇ ਕੋਲ ਹੀ ਮਿਲਿਆ ਸੀ ਤੇ ਉਹਨਾਂ ਦੇ ਨਾਲ ਕਈ ਉਹਦੇ ਸ਼ਿਸ਼ ਵੀ ਹੁੰਦੇ ਹਨ, ਉਹਨਾਂ ਨੂੰ ਵੀ ਪਾਣੀ ਦੀ ਲੋੜ ਹੋਵੇਗੀ। ਇਹ ਸੋਚ ਕੇ ਉਸਨੂੰ ਤੁਰੰਤ ਸਮਝ ਆ ਗਿਆ ਕਿ ਮਹਾਤਮਾ ਬੁੱਧ ਵੀ ਉਸੇ ਰਸਤੇ ਤੇ ਹੋਣਗੇ ਜਿੱਥੇ ਪਾਣੀ ਹੋਵੇ। ਫਿਰ ਉਸਨੇ ਸੋਚਿਆ ਕਿ ਵਾਪਸ ਜਾਣ ਦੀ ਥਾਂ ਕਿਉਂ ਨਾ ਨਦੀ ਦੇ ਕਿਨਾਰੇ ਕਿਨਾਰੇ ਅੱਗੇ ਵਧੀਏ। ਇਹ ਸੋਚ ਕੇ ਉਸਨੇ ਰਸਤਾ ਬਦਲ ਲਿਆ ਤੇ ਹੁਣ ਨਦੀ ਦੇ ਰਸਤੇ ਅੱਗੇ ਵਧਣ ਲੱਗਾ। ਜਿਵੇਂ ਜਿਵੇਂ ਉਹ ਅੱਗੇ ਵਧਦਾ ਗਿਆ, ਉਸਦਾ ਮਨ ਹੋਰ ਵੀ ਹਲਕਾ ਹੋਣ ਲੱਗ ਪਿਆ, ਮਨ ਹੋਰ ਵੀ ਸ਼ਾਂਤ ਹੋ ਗਿਆ। ਤਦ ਉਸਨੇ ਅਨੁਭਵ ਕੀਤਾ ਕਿ ਜਦੋਂ ਮਨ ਬਹੁਤ ਸ਼ਾਂਤ ਹੋ ਜਾਂਦਾ, ਮਨ ਹਲਕਾ ਹੋ ਜਾਂਦਾ, ਨਾ ਜਲਦਬਾਜ਼ੀ ਕਰਦਾ ਵਾ, ਨਾ ਕਿਸੇ ਵਿੱਚ ਜਾਂ ਆਪਣੇ ਆਪ ਵਿੱਚ ਕੋਈ ਨੁਕਸ ਲੱਭਦਾ ਵਾ।
ਜਦੋਂ ਮਨ ਸ਼ਾਂਤ ਹੋ ਜਾਂਦਾ ਤਾਂ ਅਕਲ ਵੀ ਪਹਿਲਾਂ ਨਾਲੋਂ ਬਹੁਤ ਵਧੀਆ ਕੰਮ ਕਰਨ ਲੱਗ ਪੈਂਦੀ। ਇਸ ਦਾ ਅਨੁਭਵ ਉਸ ਮੁੰਡੇ ਨੇ ਵੀ ਕੀਤਾ ਤੇ ਆਪਣੇ ਆਪ ਨਾਲ ਸ਼ਿਕਾਇਤ ਕਰਨਾ ਇੱਕ ਬਹੁਤ ਵੱਡੀ ਕਮੀ ਹੁੰਦੀ ਹੈ ਜੋ ਸਾਨੂੰ ਦੁੱਖ ਵੱਲ ਲੈ ਕੇ ਜਾਂਦੀ। ਚਲਦਿਆਂ ਚਲਦਿਆਂ ਉਸ ਦੇ ਮਨ ਵਿੱਚ ਵਿਚਾਰ ਆਇਆ ਕਿ ਜੇ ਮੈਂ ਆਪਣੇ ਪਿੰਡ ਵਿੱਚ ਹੀ ਰਹਿ ਜਾਂਦਾ ਤਾਂ ਇਹ ਸਾਰੇ ਜਿਹੜੇ ਅਨੁਭਵ ਤਜਰਬੇ ਮੈਨੂੰ ਮਿਲੇ ਆ, ਇਹ ਕਦੀ ਨਾ ਮਿਲਦੇ। ਇਹ ਸੋਚਦਿਆਂ ਉਹ ਆਪਣੀ ਮੰਜ਼ਿਲ ਵੱਲ ਅੱਗੇ ਵਧਦਾ ਗਿਆ। ਤਦ ਹੀ ਉਸ ਨੂੰ ਮਹਾਤਮਾ ਬੁੱਧ ਦੇ ਕੁਝ ਚੇਲੇ ਦਿਸ ਪਏ। ਉਹਨਾਂ ਨੂੰ ਵੇਖ ਕੇ ਮੁੰਡਾ ਬਹੁਤ ਖੁਸ਼ ਹੋਇਆ ਤੇ ਹੋਰ ਤੇਜ਼ੀ ਨਾਲ ਅੱਗੇ ਵਧਣ ਲੱਗ ਪਿਆ। ਲਗਾਤਾਰ ਦੋ ਦਿਨਾਂ ਦੀ ਯਾਤਰਾ ਤੋਂ ਬਾਅਦ ਉਹ ਆਖਰਕਾਰ ਮਹਾਤਮਾ ਬੁੱਧ ਕੋਲ ਜਿਹੜਾ ਸੀ ਪਹੁੰਚ ਗਿਆ। ਉਹ ਤੁਰੰਤ ਉਹਨਾਂ ਦੇ ਕੋਲ ਗਿਆ ਤੇ ਪ੍ਰਣਾਮ ਕੀਤਾ ਤੇ ਉਹ ਕਮਲ ਦਾ ਫੁੱਲ ਉਹਨਾਂ ਨੂੰ ਭੇਂਟ ਕਰ ਦਿੱਤਾ। ਜਿਵੇਂ ਹੀ ਉਹ ਕੁਝ ਕਹਿਣ ਲੱਗਾ, ਮਹਾਤਮਾ ਬੁੱਧ ਨੇ ਕਿਹਾ, ਬਹੁਤ ਹੀ ਸੋਹਣਾ ਇਹ ਕਮਲ ਦਾ ਫੁੱਲ। ਮਹਾਤਮਾ ਬੁੱਧ ਨੇ ਕਿਹਾ, ਬਹੁਤ ਹੀ ਸੋਹਣਾ ਇਹ ਕਮਲ ਦਾ ਫੁੱਲ ਪੂਰੀ ਤਰ੍ਹਾਂ ਖਿੜ ਚੁੱਕਿਆ ਹੈ। ਦੋ ਦਿਨ ਪਹਿਲਾਂ ਤੂੰ ਮੈਨੂੰ ਪੁੱਛਿਆ ਸੀ ਕਿ ਮਕਸਦ ਦੀ ਪ੍ਰਾਪਤੀ ਲਈ ਕਿਹੜੀਆਂ ਮੁਸ਼ਕਲਾਂ ਨੂੰ ਪਾਰ ਕਰਨਾ ਪੈਂਦਾ ਹੈ, ਪਰ ਹੁਣ ਤੂੰ ਦੋ ਦਿਨਾਂ ਵਿੱਚ ਬਹੁਤ ਕੁਝ ਸਿੱਖ ਲਿਆ। ਤੇਰਾ ਇਹ ਮੁਸਕਰਾਉਂਦਾ ਚਿਹਰਾ ਵੇਖ ਕੇ ਮੈਨੂੰ ਲੱਗਦਾ ਹੈ ਕਿ ਤੂੰ ਇਸ ਯਾਤਰਾ ਵਿੱਚ ਬਹੁਤ ਕੁਝ ਸਿੱਖਿਆ ਹੈ। ਉਸ ਮੁੰਡੇ ਨੇ ਆਪਣੀ ਯਾਤਰਾ ਦੀ ਹਰ ਇੱਕ ਘਟਨਾ ਮਹਾਤਮਾ ਬੁੱਧ ਨੂੰ ਦੱਸ ਦਿੱਤੀ। ਫਿਰ ਮਹਾਤਮਾ ਬੁੱਧ ਨੇ ਕਿਹਾ ਕਿ ਉੱਠ, ਤੇਰੇ ਮਨ ਵਿੱਚ ਜੋ ਵੀ ਪ੍ਰਸ਼ਨ ਹਨ, ਮੈਂ ਉਹਨਾਂ ਦੇ ਉੱਤਰ ਜ਼ਰੂਰ ਦਿਆਂਗਾ। ਬੁੱਧ ਜੀ ਅੱਗੇ ਕਹਿੰਦੇ ਕਿ ਬਿਨਾਂ ਕੋਸ਼ਿਸ਼ ਦੇ ਕੁਝ ਨਹੀਂ ਮਿਲਦਾ। ਜਦੋਂ ਇਨਸਾਨ ਕਿਸੇ ਮਕਸਦ ਦੀ ਪ੍ਰਾਪਤੀ ਲਈ ਰਸਤੇ ਤੇ ਤੁਰ ਪੈਂਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਅਨੁਭਵ ਤੋਂ ਹੀ ਸਿੱਖਦਾ ਹੈ। ਫਿਰ ਹੌਲੀ-ਹੌਲੀ ਉਸ ਦੀ ਬੁੱਧੀ ਤੇ ਵਿਵੇਕ ਜਾਗ ਪੈਂਦਾ ਹੈ। ਉਹ ਹੋਰਾਂ ਦੇ ਅਨੁਭਵ ਤੇ ਗਲਤੀਆਂ ਤੋਂ ਵੀ ਸਿੱਖਣ ਲੱਗ ਪੈਂਦਾ ਹੈ। ਜੀਵਨ 'ਚੋਂ ਜੇਕਰ ਕਾਮਯਾਬ ਹੋਣਾ ਜਾਂ ਕਿਸੇ ਮਕਸਦ ਨੂੰ ਪੂਰਾ ਕਰਨਾ ਤਾਂ ਸਫਲਤਾ ਦੇ ਰਾਹ ਸਿੱਖਣ ਤੋਂ ਪਹਿਲਾਂ ਉਸ ਰਸਤੇ ਤੇ ਤੁਰਨਾ ਪੈਂਦਾ। ਮਹਾਤਮਾ ਬੁੱਧ ਅੱਗੇ ਕਹਿੰਦੇ ਵੀ ਕਿਸੇ ਵੀ ਮਕਸਦ ਦੀ ਪ੍ਰਾਪਤੀ ਲਈ ਉਸ ਰਸਤੇ 'ਚ ਤਿੰਨ ਮੁਸ਼ਕਲਾਂ ਆਉਂਦੀਆਂ ਤੇ ਜਦੋਂ ਇਨਸਾਨ ਉਹਨਾਂ ਦਾ ਹੱਲ ਕਰ ਲੈਂਦਾ ਤਾਂ ਹੀ ਉਹ ਆਪਣੀ ਮੰਜ਼ਿਲ ਤੱਕ ਪਹੁੰਚਦਾ ਹੈ। ਮਹਾਤਮਾ ਬੁੱਧ ਨੇ ਮੁੰਡੇ ਨੂੰ ਦੱਸਿਆ ਕਿ ਤੂੰ ਤਿੰਨ ਮੁੱਖ ਗੱਲਾਂ ਸਿੱਖ ਲਈਆਂ ਹਨ। ਪਹਿਲੀ ਗੱਲ ਇਹ ਵੇ ਕਿ ਆਪਣੇ ਮਕਸਦ ਨੂੰ ਪਛਾਣਨਾ ਤੇ ਉਸ ਦੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੋਣਾ। ਜਿਵੇਂ ਤੂੰ ਇਹ ਕਮਲ ਦਾ ਫੁੱਲ ਮੈਨੂੰ ਦੇਣ ਦੀ ਠਾਣੀ ਤੇ ਤੇਰਾ ਕੋਸ਼ਿਸ਼ ਵੀ ਇਹ ਸੀ ਕਿ ਜਿਸ ਕਰਕੇ ਤੇਰੇ ਮਨ ਦੇ ਸਾਰੇ ਸ਼ੰਕੇ ਮਿਟ ਗਏ। ਜਦੋਂ ਵੀ ਤੂੰ ਫੁੱਲ ਨੂੰ ਦੇਖਦਾ ਸੀ, ਤੈਨੂੰ ਆਪਣਾ ਮਕਸਦ ਯਾਦ ਆ ਜਾਂਦਾ ਸੀ। ਫਿਰ ਬੁੱਧ ਜੀ ਨੇ ਕਿਹਾ ਕਿ ਤੂੰ ਆਪਣੇ ਤਜਰਬੇ ਰਾਹੀਂ ਜਾਣ ਲਿਆ ਕਿ ਆਪਣੀ ਮੰਜ਼ਿਲ ਤੱਕ ਕਿਵੇਂ ਪਹੁੰਚਣਾ ਹੈ ਤੇ ਸਾਰੇ ਹੱਲ ਤੇਰੇ ਅੰਦਰੋਂ ਹੀ ਨਿਕਲੇ ਹਨ। ਤੇਰੇ ਮਨ ਵਿੱਚ ਡਰ ਸੀ, ਇੱਕ ਸ਼ੱਕ ਸੀ ਬਈ ਨਾ ਜਾਣੇ ਤੂੰ ਮੈਨੂੰ ਮਿਲ ਸਕੇਗਾ ਜਾਂ ਨਹੀਂ, ਪਰ ਜੰਗਲ ਪਾਰ ਕਰ ਸਕੇਗਾ ਜਾਂ ਨਹੀਂ, ਕਿਉਂਕਿ ਪਹਿਲਾਂ ਕਦੇ ਤੂੰ ਇਹ ਰਾਹ ਨਹੀਂ ਲੰਘਿਆ। ਰਸਤੇ ਵਿੱਚ ਬਹੁਤ ਰੁਕਾਵਟਾਂ ਆਈਆਂ ਤੇ ਜਦੋਂ ਸਾਡੀਆਂ ਰਾਹਾਂ ਵਿੱਚ ਰੁਕਾਵਟਾਂ ਆਉਂਦੀਆਂ ਨੇ ਤਾਂ ਮਨ ਡੋਲਣ ਲੱਗਦਾ ਹੈ ਤੇ ਅਸੀਂ ਆਪਣੀ ਮੰਜ਼ਿਲ ਤੋਂ ਭਟਕ ਜਾਂਦੇ ਹਾਂ। ਪਰ ਜਦੋਂ ਅਸੀਂ ਆਪਣਾ ਧਿਆਨ ਰੁਕਾਵਟਾਂ ਤੋਂ ਹਟਾ ਕੇ ਆਪਣੇ ਮਕਸਦ ਤੇ ਲਾ ਲੈਂਦੇ ਹਾਂ ਤਾਂ ਸਾਰੀਆਂ ਰੁਕਾਵਟਾਂ ਆਪਣੇ ਆਪ ਦੂਰ ਹੋ ਜਾਂਦੀਆਂ ਨੇ।
ਅੱਗੋਂ ਬੁੱਧ ਜੀ ਨੇ ਕਿਹਾ ਕਿ ਜਿਵੇਂ ਜਿਵੇਂ ਇਨਸਾਨ ਅੱਗੇ ਵਧਦਾ ਏ ਤੇ ਆਪਣੇ ਮਕਸਦ ਵੱਲ ਸਮਰਪਿਤ ਹੁੰਦਾ ਏ, ਰਸਤਾ ਤਾਂ ਆਸਾਨ ਹੋ ਹੀ ਜਾਂਦਾ, ਅਖੀਰ ਨੂੰ ਮੰਜ਼ਿਲ ਵੀ ਮਿਲ ਜਾਂਦੀ ਹੈ। ਫਿਰ ਤੀਜੀ ਗੱਲ ਦੱਸਦੇ ਹੋਏ ਕਿਹਾ ਕਿ ਅਸਲ ਤਾਕਤ ਖਾਹਿਸ਼ਾਂ ਨੂੰ ਪੂਰਾ ਕਰਨ ਵਿੱਚ ਨਹੀਂ, ਸਗੋਂ ਉਹਨਾਂ ਨੂੰ ਛੱਡਣ ਵਿੱਚ ਹੈ। ਜੇ ਅਸੀਂ ਆਪਣੀ ਮੰਜ਼ਿਲ ਵੱਲ ਤੁਰਦੇ ਹੋਏ ਮਾਇਆ ਦੇ ਮੋਹ ਤੋਂ ਆਕਰਸ਼ਣਾਂ ਵਿੱਚ ਫਸ ਜਾਂਦੇ ਹਾਂ ਤਾਂ ਸਾਡੀ ਯਾਤਰਾ ਕਦੇ ਵੀ ਪੂਰੀ ਨਹੀਂ ਹੁੰਦੀ। ਜਿਵੇਂ ਤੂੰ ਆਪਣੇ ਨਾਲ ਹਮੇਸ਼ਾ ਇਹ ਫੁੱਲ ਰੱਖਿਆ, ਐਵੇਂ ਹੀ ਆਪਣੇ ਮਕਸਦ ਨੂੰ ਹਮੇਸ਼ਾ ਆਪਣੇ ਸਾਹਮਣੇ ਰੱਖਣਾ ਚਾਹੀਦਾ ਵਾ। ਸਾਡਾ ਮਕਸਦ ਹਮੇਸ਼ਾ ਅੱਖਾਂ ਸਾਹਮਣੇ ਹੋਣਾ ਚਾਹੀਦਾ ਵਾ, ਕਿਉਂਕਿ ਇਸ ਨਾਲ ਸਾਨੂੰ ਫੈਸਲਾ ਲੈਣ ਵਿੱਚ ਆਸਾਨੀ ਹੁੰਦੀ। ਨਹੀਂ ਤਾਂ ਮਨ ਦੇ ਸੰਦੇਹ ਤੇ ਸ਼ੰਕੇ ਸਾਨੂੰ ਕਦੇ ਵੀ ਸਹੀ ਫੈਸਲਾ ਲੈਣ ਨਹੀਂ ਦਿੰਦੇ ਤੇ ਮਨ ਦੀ ਉਲਝਣ ਵਿੱਚ ਫਸਾ ਕੇ ਰੱਖ ਦਿੰਦੇ ਹਨ। ਇਸ ਲਈ ਸੰਦੇਹ ਦੇ ਪ੍ਰਤੀ ਸੁਚੇਤ ਰਹੋ। ਅੱਗੇ ਮਹਾਤਮਾ ਬੁੱਧ ਨੇ ਮੁੰਡੇ ਨੂੰ ਕਿਹਾ ਕਿ ਬੇਟਾ, ਆਪਣੇ ਉੱਤੇ ਸ਼ੱਕ ਕਰਨ ਦੀ ਆਦਤ ਤੋਂ ਵੱਡਾ ਖਤਰਾ ਹੋਰ ਕੁਝ ਵੀ ਨਹੀਂ, ਕਿਉਂਕਿ ਜਿੰਨਾ ਨੁਕਸਾਨ ਤੇਰੇ ਨੈਗੇਟਿਵ ਥਿੰਕਿੰਗ ਕਰ ਸਕਦੀ ਹੈ, ਓਨਾ ਕੋਈ ਹੋਰ ਨਹੀਂ ਕਰ ਸਕਦਾ। ਜੇ ਤੂੰ ਆਪਣੇ ਉੱਤੇ ਇਸ ਤਰ੍ਹਾਂ ਹੀ ਸ਼ੰਕੇ ਸੰਦੇਹ ਕਰਦਾ ਤਾਂ ਆਪਣੀ ਕੋਸ਼ਿਸ਼ ਵਿੱਚ ਅਸਫਲ ਹੋ ਜਾਵੇਂਗਾ, ਕਿਉਂਕਿ ਤੂੰ ਪੂਰੀ ਤਰ੍ਹਾਂ ਕੋਸ਼ਿਸ਼ ਹੀ ਨਹੀਂ ਕਰ ਸਕੇਂਗਾ। ਜਦ ਤੱਕ ਅਸੀਂ ਆਪਣੀ ਗਲਤੀ ਨੂੰ ਨਹੀਂ ਮੰਨਦੇ, ਉਹ ਗੱਲ ਸਾਨੂੰ ਤੰਗ ਕਰਦੀ ਰਹਿੰਦੀ ਹੈ ਤੇ ਅਸੀਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਹਾਂ। ਇਹ ਗਲਤੀ ਕਿਵੇਂ ਹੋਈ, ਮੈਂ ਇੰਨਾ ਕਮਜ਼ੋਰ ਕਿਵੇਂ ਹੋ ਸਕਦਾ, ਜੇ ਅੱਜ ਕਾਬਲ ਨਹੀਂ ਤਾਂ ਭਵਿੱਖ ਵਿੱਚ ਕੀ ਕਰਾਂਗਾ। ਇਸ ਲਈ ਹਮੇਸ਼ਾ ਆਪਣੇ ਆਪ ਨੂੰ ਯਾਦ ਦਿਲਾਓ ਕਿ ਹਰ ਗਲਤੀ ਵਿੱਚ ਇੱਕ ਸਿੱਖਿਆ ਵਾ ਤੇ ਉਹਨਾਂ ਤੋਂ ਸਿੱਖ ਕੇ ਹੀ ਅਨੁਭਵ ਮਿਲਦਾ। ਉਹਨਾਂ ਅਨੁਭਵਾਂ ਨਾਲ ਹੀ ਅਸੀਂ ਆਪਣੇ ਲਕਸ਼ ਤੱਕ ਪਹੁੰਚ ਸਕਦੇ ਹਾਂ। ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰੋ, ਆਪਣੀ ਅਕਲ ਤੇ ਸਮਝ ਦਾ ਇਸਤੇਮਾਲ ਕਰੋ ਤੇ ਆਪਣੇ ਟੀਚੇ ਵੱਲ ਅੱਗੇ ਵਧੋ। ਇਹੀ ਤਰੀਕਾ ਹੈ ਹਰ ਚੁਣੌਤੀ ਦਾ ਸਾਹਮਣਾ ਕਰਨ ਦਾ ਤੇ ਵੱਡੇ ਤੋਂ ਵੱਡੇ ਮਕਸਦ ਨੂੰ ਪ੍ਰਾਪਤ ਕਰਨ ਦਾ। ਐ ਕਹਿ ਕੇ ਮਹਾਤਮਾ ਬੁੱਧ ਸ਼ਾਂਤ ਹੋ ਗਏ। ਮੁੰਡੇ ਨੂੰ ਵੀ ਸਾਰੀਆਂ ਗੱਲਾਂ ਚੰਗੀ ਤਰ੍ਹਾਂ ਸਮਝ ਆ ਗਈਆਂ। ਉਸਨੇ ਮਹਾਤਮਾ ਬੁੱਧ ਨੂੰ ਪ੍ਰਣਾਮ ਕੀਤਾ ਤੇ ਪੂਰੀ ਰਾਤ ਉਹਨਾਂ ਦੇ ਨਾਲ ਰਿਹਾ। ਅਗਲੀ ਸਵੇਰ ਉਹ ਆਪਣੇ ਘਰ ਵਾਪਸ ਚਲਾ ਗਿਆ। ਇਸ ਤਰ੍ਹਾਂ ਕਈ ਵਾਰ ਸਾਡੀ ਜ਼ਿੰਦਗੀ ਵਿੱਚ ਵੀ ਦੋਸਤੋ ਹੁੰਦਾ ਵੀ ਅਸੀਂ ਕੋਈ ਕੰਮ ਕਰਦੇ ਹਾਂ, ਕੋਈ ਟੀਚਾ ਪ੍ਰਾਪਤ ਕਰਨਾ ਹੁੰਦਾ ਤੇ ਅਸੀਂ ਪਹਿਲਾਂ ਘਬਰਾ ਜਾਂਦੇ ਹਾਂ ਵੀ ਪਤਾ ਨਹੀਂ ਮੇਰੇ ਕੋਲ ਹੋਣਾ ਵਾ, ਪਤਾ ਨਹੀਂ ਮੇਰੇ ਕੋਲ ਨਹੀਂ ਹੋਣਾ, ਇਹ ਮੈਂ ਨਹੀਂ ਕਰ ਸਕਦਾ, ਮੇਰੀ ਕਾਬਲੀਅਤ ਨਹੀਂ ਹੈਗੀ। ਤੇ ਅਸੀਂ ਉਸ ਕੰਮ ਵੱਲ ਤੁਰਦੇ ਹਾਂ ਅਣਮਨੇ ਜਿਹੇ ਮਨ ਨਾਲ ਤੇ ਉਹ ਕਦੀ ਵੀ ਅਸੀਂ ਉਹ ਟੀਚੇ ਨੂੰ ਪ੍ਰਾਪਤ ਨਹੀਂ ਕਰ ਸਕਦੇ ਫਿਰ, ਕਿਉਂਕਿ ਸਾਡਾ ਮਨ ਪੂਰੀ ਤਰ੍ਹਾਂ ਸਾਡੇ ਨਾਲ ਨਹੀਂ ਹੁੰਦਾ। ਇਹਦੇ 'ਚ ਕਈ ਸ਼ੰਕੇ ਹੁੰਦੇ, ਕਈ ਸਵਾਲ ਹੁੰਦੇ ਆ। ਤੇ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਕਿ ਸਾਨੂੰ ਕਦੀ ਵੀ ਕੋਈ ਕੰਮ ਦੁਚਿੱਤੀ ਵਿੱਚ ਡਰ ਨਾਲ ਨਹੀਂ ਕਰਨਾ ਚਾਹੀਦਾ। ਆਪਣੀ ਸਾਰੀ ਐਫਰਟਸ ਤੋਂ ਹੀ ਆਪਣਾ ਜਿਹੜਾ ਟੀਚਾ ਉਹਨੂੰ ਪ੍ਰਾਪਤ ਕਰਨ ਤੇ ਲਗਾ ਦਿਓ ਤੇ ਕੋਈ ਹੈ ਹੀ ਨਹੀਂ ਆ ਤਾਕਤ ਇਸ ਕੁਦਰਤ ਵਿੱਚ, ਇਸ ਸਾਰੀ ਸੰਸਾਰ ਵਿੱਚ ਕਿ ਤੁਹਾਨੂੰ ਕਾਮਯਾਬ ਹੋਣ ਤੋਂ ਰੋਕ ਸਕੇ। ਫਿਰ ਮਿਲਦੇ ਹਾਂ ਇੱਕ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।